ਸੋ ਸਭ ਤੋਂ ਪਹਿਲਾਂ ਮਨਦੀਪ ਜੱਸਲ ਜੀ, ਜੋ ਕਿ ਸਮਾਜ ਦੀ ਖਾਤਰ ਜੇਲ੍ਹ ਕੱਟ ਕੇ ਆਏ ਆ, ਉਹਨਾਂ ਦਾ ਸਨਮਾਨ। ਉਸ ਤੋਂ ਬਾਅਦ ਬਾਲਮੁਕੰਦ ਜੀ, ਕਿਸ਼ਨਪਾਲ ਜੀ, ਕਿਸ਼ਨਪਾਲ ਜੀ, ਗੁਲਜ਼ਾਰ ਸਿੰਘ ਜੀ, ਉਹਨਾਂ ਦਾ ਸਨਮਾਨ। ਸ਼ਿੰਗਾਰਾ ਸਿੰਘ ਜੀ। ਸੋ ਇਹ ਸਾਡੇ ਸਮਾਜ ਦੇ ਉਹ ਸੂਰਮੇ ਜਿਨ੍ਹਾਂ ਨੇ ਸੰਤ ਰਾਮਾਨੰਦ ਮਹਾਰਾਜ ਦੀ ਸ਼ਹਾਦਤ ਵੇਲੇ ਜੋ ਇਹਨਾਂ ਦੇ ਉੱਤੇ ਸਰਕਾਰ ਨੇ ਪਰਚੇ ਦਰਜ ਕੀਤੇ ਸੀ, ਉਸ ਦੇ ਵਿੱਚ ਜੇਲ੍ਹ ਕੱਟ ਕੇ ਆਏ ਔਰ ਸਮਾਜ ਨੇ ਵੀ ਡਟ ਕੇ ਸਾਥ ਦਿੱਤਾ ਹੈ। ਮੋਢੇ ਨਾਲ ਮੋਢਾ ਜੋੜ ਕੇ ਸਰਕਾਰ ਨਾਲ ਵੀ ਫਾਈਟ ਕੀਤੀ, ਪ੍ਰਸ਼ਾਸਨ ਨਾਲ ਵੀ ਫਾਈਟ ਕੀਤੀ ਔਰ ਜੇਲ੍ਹਾਂ ਵਿੱਚੋਂ ਰਿਹਾਅ ਕਰਵਾ ਕੇ ਲਿਆਂਦਾ। ਬਹੁਤ ਬਹੁਤ ਵਿਸ਼ੇਸ਼, ਬਹੁਤ ਵਧੀਆ ਉਪਰਾਲਾ ਹੈ। ਇਹੋ ਜਿਹੇ ਸੂਰਮਿਆਂ ਨੂੰ ਥਾਂ ਥਾਂ ਹਰ ਜਗ੍ਹਾ ਸਨਮਾਨਿਤ ਕਰਨਾ ਚਾਹੀਦਾ, ਤਾਂ ਜੋ ਹਰ ਇੱਕ ਇਨਸਾਨ ਦੇ ਵਿੱਚ ਜਜ਼ਬਾ ਪੈਦਾ ਹੋਵੇ ਸਮਾਜ ਲਈ ਕੁਝ ਕਰ ਗੁਜ਼ਰਨ ਦਾ, ਔਰ ਸਮਾਜ ਇਸੇ ਹੀ ਤਰ੍ਹਾਂ ਬੁਲੰਦੀਆਂ ਨੂੰ ਛੂਹਣ ਦੇ ਲਈ, ਆਪਣੀਆਂ ਕੁਰਬਾਨੀਆਂ ਦੇਣ ਦੇ ਲਈ ਤਿਆਰ ਰਹੇ। ਇਹੀ ਸਾਡੇ ਸਮਾਜ ਦੇ ਲਈ ਬਿਹਤਰੀ ਦਾ ਕਾਰਜ ਹੋਵੇਗਾ। ਸੋ ਬਹੁਤ ਬਹੁਤ ਕਮੇਟੀ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਸਨਮਾਨਿਤ ਕਰਨ ਦਾ। ਸੋ ਇਹਨਾਂ ਦਾ ਵੀ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਇਹਨਾਂ ਦੇ ਚਰਨਾਂ ਵਿੱਚ, ਇਹਨਾਂ ਸੂਰਬੀਰਾਂ ਦੇ, ਜਿਨ੍ਹਾਂ ਨੇ ਸਮਾਜ ਦੀ ਖਾਤਰ ਜੇਲ੍ਹਾਂ ਕੱਟੀਆਂ ਔਰ ਜੇਲ੍ਹਾਂ ਦੇ ਵਿੱਚ ਜਾ ਕੇ ਆਏ। ਸੋ ਹੁਣ ਦੇਸਰਾਜ ਮੈਮੀ ਜੀ ਨੂੰ ਵਿਸ਼ੇਸ਼ ਤੌਰ ਤੇ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਉਪਰਾਲਾ। ਮੈਨੂੰ ਵੀ ਜਿੰਨੀ ਵਾਰ ਇੰਗਲੈਂਡ ਜਾਣ ਦਾ ਮੌਕਾ ਮਿਲਦਾ ਤਾਂ ਇਹਨਾਂ ਦੇ ਕੋਲ ਮੈਂ ਇਹਨਾਂ ਦੇ ਘਰ ਵਿੱਚ ਹੀ ਰਹਿੰਦਾ ਔਰ ਇਹ ਮੈਨੂੰ ਹਰ ਜਗ੍ਹਾ ਲੈ ਕੇ ਜਾਂਦੇ ਆ ਔਰ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਇੰਗਲੈਂਡ ਵਿੱਚ ਵੱਡੇ ਪੱਧਰ ਤੇ ਕਰਦੇ ਆ। ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਉਪਰਾਲਾ ਹੁੰਦਾ, ਜਿੱਥੇ ਵੀ ਕੋਈ ਅੰਮ੍ਰਿਤ ਬਾਣੀ ਦਾ ਕਾਰਜ ਹੁੰਦਾ ਹੈ, ਤਾਂ ਉੱਥੇ ਜਾ ਕੇ ਅੰਮ੍ਰਿਤ ਬਾਣੀ ਕਰਦੇ ਨੇ ਔਰ ਮਾਇਆ ਪੱਖੋਂ ਵੀ ਮਦਦ। ਯੂਰਪ ਦੇ ਅੰਦਰ ਜਿੰਨੀਆਂ ਵੀ ਅੰਮ੍ਰਿਤ ਬਾਣੀਆਂ ਰਖਾਈਆਂ, ਉੱਥੇ ਆਪ ਜਾ ਕੇ ਇਹਨਾਂ ਨੇ ਅੰਮ੍ਰਿਤ ਬਾਣੀਆਂ ਰਖਾਈਆਂ ਔਰ ਉੱਥੇ ਪੈਸੇ ਪੱਖੋਂ ਵੀ, ਗੁਰੂ ਘਰ ਖਰੀਦਣ ਵਾਸਤੇ ਵੀ ਹਮੇਸ਼ਾ ਮਦਦ ਕੀਤੀ ਔਰ ਬਹੁਤ ਹਿੰਡਾ ਕੇ ਸਮਾਜ ਦੇ ਲਈ ਸੰਘਰਸ਼ ਕੀਤਾ। ਵਿਦੇਸ਼ ਦੀ ਧਰਤੀ ਤੇ ਸੰਘਰਸ਼ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ, ਲੇਕਿਨ ਇਹਨਾਂ ਨੇ ਉੱਥੇ ਆਪਣੇ ਬੱਚਿਆਂ ਦਾ ਪੇਟ ਕੱਟ ਕੇ, ਆਪਣਾ ਪੇਟ ਕੱਟ ਕੇ ਸਮਾਜ ਦੇ ਲਈ ਉਪਰਾਲਾ ਕੀਤਾ। ਜਦੋਂ ਆਹ ਗੁਰੂ ਘਰ ਬਣਾਉਣਾ ਸੀ, ਮੈਨੂੰ ਯਾਦ ਹੈ ਕਿ ਇਹਨਾਂ ਨੇ ਇੰਗਲੈਂਡ ਦੇ ਵਿੱਚੋਂ ਮੈਨੂੰ 50,000 ਰੁਪਏ ਭੇਜਿਆ ਸੀ ਡੇਰੇ ਗੁਰੂ ਘਰ ਵਾਸਤੇ, ਉਸਾਰੀ ਲਈ ਸ਼ੁਰੂ ਕਰਨ ਵਾਸਤੇ ਇਹਨਾਂ ਨੇ। ਇਹੋ ਜਿਹੇ ਉਪਰਾਲੇ ਕੋਈ ਦਾਨੀ ਸੱਜਣ ਜਿਨ੍ਹਾਂ ਦਾ ਹੌਸਲਾ ਤਾਂ ਪੈਸਾ ਬਹੁਤ ਹੁੰਦਾ, ਲੇਕਿਨ ਦਿਲ ਨਹੀਂ ਹੁੰਦਾ। ਇਹਨਾਂ ਦਾ ਦਿਲ ਬਹੁਤ ਹੈ, ਹਮੇਸ਼ਾ ਉਪਰਾਲਾ ਕਰਦੇ ਆ। ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਉੱਥੇ ਕਾਂਸ਼ੀ ਟੀਵੀ ਦਾ ਉਦਘਾਟਨ ਕਰਨ ਗਿਆ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਸਮਾਜ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਡੀ ਲੈ ਕੇ ਦੇਣੀ ਹੈ। ਸਭ ਤੋਂ ਪਹਿਲਾਂ ਇਹਨਾਂ ਨੇ 1 ਲੱਖ ਰੁਪਈਆ ਉਸ ਗੱਡੀ ਵਿੱਚ ਪਾਇਆ ਔਰ ਗੱਡੀ ਗੁਰੂ ਰਵਿਦਾਸ ਫੋਰਸ ਨੂੰ ਇਹਨਾਂ ਨੇ ਬਲੈਰੋ ਗੱਡੀ ਲੈ ਕੇ ਦਿੱਤੀ। ਐਦਾਂ ਦੇ ਉਪਰਾਲੇ ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਕਰਦੇ ਆ। ਵਧੀਆ ਗੱਲ ਹੈ, ਅਸੀਂ ਪ੍ਰਣਾਮ ਕਰਦੇ ਆ ਇਹਨਾਂ ਭਰਾਵਾਂ ਨੂੰ ਵੀ, ਜਿਨ੍ਹਾਂ ਨੇ ਆਪਣੇ ਸਮਾਜ ਦੇ ਇਹ ਇੱਕ ਸਮਾਜ ਦਾ ਦੁੱਖ ਦਰਦ ਸਮਝ ਕੇ ਸਮਾਜ ਲਈ ਖੜਦੇ ਆ। ਸੋ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ। ਜੈ ਗੁਰਦੇਵ, ਧੰਨ ਗੁਰਦੇਵ।
ਸਾਡੇ ਬਹੁਤ
ਦੁੱਖ ਦਰਦ ਸਮਝ ਕੇ ਸਮਾਜ ਲਈ ਖੜਦੇ ਆ। ਸੋ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ। ਜੈ ਗੁਰਦੇਵ, ਧੰਨ ਗੁਰਦੇਵ।
ਸਾਡੇ ਬਹੁਤ